ਕੀ ਸੀ? ਧਾਰਮਿਕ ਮੰਗਾਂ ਦੇ ਵਿੱਚ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਹ ਕਿੱਡੀ ਕੁ ਵੱਡੀ ਮੰਗ ਸੀ, ਲੇਕਿਨ ਇਹ ਵੀ ਨਹੀਂ ਮੰਨੀ ਗਈ ਉਸ ਵੇਲੇ। ਫੇਰ ਹਰਮੰਦਰ ਸਾਹਿਬ ਤੋਂ ਲਾਈਵ ਕੀਰਤਨ ਰੇਡੀਓ ਦੇ ਉੱਤੇ ਪ੍ਰਸਾਰਿਤ ਹੋਵੇ। ਅੱਜ ਸਾਰਾ ਦਿਨ ਅਸੀਂ ਲਾਈਵ ਜਿਹੜਾ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਦੇਖਦੇ ਹਾਂ। ਤੇ ਤੀਸਰੀ ਇੱਕ ਮੰਗ ਜਿਹੜੀ ਬੜੀ ਵਾਜਬ ਸੀ, ਉਹ ਸੀ ਆਲ ਇੰਡੀਆ ਗੁਰਦੁਆਰਾ ਐਕਟ ਦੀ, ਕਿ ਸਾਨੂੰ ਆਲ ਇੰਡੀਆ ਗੁਰਦੁਆਰਾ ਐਕਟ ਜਿਹੜਾ ਉਹ ਦਿੱਤਾ ਜਾਏ। ਇਹ ਕੁਝ ਕੁ ਧਾਰਮਿਕ ਮੰਗਾਂ ਸਨ। ਕੁਝ ਖੇਤਰੀ ਮੰਗਾਂ ਸੀ। ਪੰਜਾਬ ਤੋਂ ਬਾਹਰ ਕੱਢ ਦਿੱਤੇ ਗਏ ਸੀ, ਉਹ ਪੰਜਾਬ 'ਚ ਸ਼ਾਮਲ ਕੀਤੇ ਜਾਣ। ਇਹ ਮੰਗ ਗੈਰ ਵਾਜਬ ਕਦੋਂ ਸੀ? ਇਹ ਬਿਲਕੁਲ ਜਾਇਜ਼ ਮੰਗ ਸੀ। ਜੇ ਮਹਾਰਾਸ਼ਟਰ ਮਰਾਠੀ ਦੇ ਆਧਾਰ ਤੇ ਬਣ ਸਕਦਾ ਹੈ, ਜੇ ਦੱਖਣ ਦੇ ਸੂਬੇ ਕੋਈ ਤਾਮਿਲ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਤੇਲਗੂ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਕੰਨੜ ਦੇ ਆਧਾਰ ਤੇ ਬਣ ਸਕਦਾ ਹੈ, ਤੇ ਫਿਰ ਪੰਜਾਬੀ ਦੇ ਆਧਾਰ ਤੇ ਪੰਜਾਬੀ ਸੂਬਾ ਕਿਉਂ ਨਹੀਂ ਬਣ ਸਕਦਾ? ਅੱਜ ਬਹੁਤ ਵੱਡੇ ਇਲਾਕੇ ਪੰਜਾਬੀ ਬੋਲਦੇ ਹਰਿਆਣੇ ਦੇ ਵਿੱਚ ਨੇ, ਹਿਮਾਚਲ ਦੇ ਵਿੱਚ ਨੇ, ਜੰਮੂ ਦੇ ਵਿੱਚ ਨੇ, ਲੇਕਿਨ ਸਿੱਖਾਂ ਦੀ ਇਹ ਮੰਗ ਵੀ ਦਰਕਨਾਰ ਕਰ ਦਿੱਤੀ ਗਈ। ਖੇਤਰੀ ਮੰਗਾਂ ਦੇ ਵਿੱਚ ਰਾਜਧਾਨੀ ਸੀ ਚੰਡੀਗੜ੍ਹ, ਚੰਡੀਗੜ੍ਹ ਪੰਜਾਬ ਨੂੰ ਸੌਂਪਿਆ ਜਾਏ। ਹਰ ਸੂਬੇ ਦੀ ਆਪਣੀ ਰਾਜਧਾਨੀ ਹੈ, ਲੇਕਿਨ ਇੰਨੇ ਸਾਲ ਬੀਤ ਗਏ, ਪੰਜਾਬ ਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ। ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ ਤੇ ਪੰਜਾਬ ਤੋਂ ਚੰਡੀਗੜ੍ਹ ਨੂੰ ਜਿਹੜਾ ਸੀ ਉਹ ਦੂਰ ਕਰ ਦਿੱਤਾ ਗਿਆ। 40% ਹੱਕ ਹਕੂਕ ਜਿਹੜੇ ਸੀ ਉੱਥੇ ਹਰਿਆਣੇ ਦੇ ਰੱਖ ਲਏ ਗਏ, 60% ਹੱਕ ਹਕੂਕ ਪੰਜਾਬ ਨੂੰ ਦਿੱਤੇ ਗਏ ਤੇ ਹੁਣ ਹੌਲੀ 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 ਉਹ 60% ਵੀ ਜਿਹੜੇ ਆ ਉਹ ਘਟਾ ਦਿੱਤੇ ਗਏ। 60% ਮੁਲਾਜ਼ਮ ਚੰਡੀਗੜ੍ਹ 'ਚ ਪੰਜਾਬ ਦੇ ਹੋਣਗੇ। ਅੱਜ ਪਤਾ ਕਰੋ ਜਾ ਕੇ, ਚੰਡੀਗੜ੍ਹ 'ਚ 60% ਮੁਲਾਜ਼ਮ ਪੰਜਾਬ ਦੇ ਰੱਖੇ ਜਾਂਦੇ ਆ? ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਰੱਖੇ ਜਾਂਦੇ। 60% ਪਾਪੂਲੇਸ਼ਨ ਪੰਜਾਬ ਦੀ ਹੋਏਗੀ। ਅੱਜ ਚੰਡੀਗੜ੍ਹ ਜਾ ਕੇ ਪਤਾ ਕਰੋ ਕਿ 60% ਪਾਪੂਲੇਸ਼ਨ ਪੰਜਾਬ ਦੀ ਹੈ? ਬਿਲਕੁਲ ਵੀ ਨਹੀਂ। ਚੰਡੀਗੜ੍ਹ ਦਾ ਡੈਮੋਗ੍ਰਾਫ ਜਿਹੜਾ ਉਹ ਗੈਰ ਪੰਜਾਬੀ ਹੋ ਗਿਆ, ਟੋਟਲੀ ਗੈਰ ਪੰਜਾਬੀ। ਇਹ ਧੱਕਾ ਨਹੀਂ ਹੈ? ਰਾਵੀ ਬਿਆਸ ਦੇ ਪਾਣੀਆਂ ਦੀ ਸਹੀ ਵੰਡ, ਰਿਪੇਰੀਅਨ ਕਾਨੂੰਨ ਕਹਿੰਦਾ ਕਿ ਜਿਸ ਧਰਤੀ ਦੀ ਹਿੱਕ ਤੋਂ ਦਰਿਆ ਲੰਘਦੇ ਐ, ਸਭ ਤੋਂ ਵੱਧ ਅਧਿਕਾਰ ਉਸ ਧਰਤੀ ਦੇ ਲੋਕਾਂ ਦਾ ਪਾਣੀਆਂ ਦੇ ਉੱਤੇ। ਆ ਹੜ੍ਹ ਆਏ ਹੋਏ ਐ, ਆ ਹੜ੍ਹਾਂ ਦਾ ਸੰਤਾਪ ਕੌਣ ਭੋਗ ਰਿਹਾ? ਪੰਜਾਬੀ ਭੋਗ ਰਹੇ ਨੇ, ਸਿੱਖ ਭੋਗ ਰਹੇ ਨੇ, ਕਿਸਾਨ ਭੋਗ ਰਹੇ ਨੇ, ਮਜ਼ਦੂਰ ਭੋਗ ਰਹੇ ਨੇ। ਹਰਿਆਣਾ ਭੋਗ ਰਿਹਾ? ਰਾਜਸਥਾਨ ਭੋਗ ਰਿਹਾ? ਬਿਲਕੁਲ ਵੀ ਨਹੀਂ ਭੋਗ ਰਿਹਾ। ਤੇ ਜੇ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਅਸੀਂ ਝੱਲਦੇ ਆ, ਤੇ ਫਿਰ ਪਾਣੀਆਂ ਦੇ ਉੱਤੇ ਸਾਡਾ ਅਧਿਕਾਰ ਗੈਰ ਵਾਜਬ ਕਿਵੇਂ ਹੋ ਗਿਆ ਸਾਧ ਸੰਗਤ ਜੀ?
ਬੜੀ ਸ਼ਾਤਰਤਾ ਦੇ ਨਾਲ ਕਾਣੀ ਵੰਡ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ ਪਾਣੀਆਂ ਦੇ ਮਸਲੇ ਦੇ ਉੱਤੇ ਕੀਤੀ ਗਈ। ਤੇ ਫਿਰ ਫਸਲਾਂ ਦੇ ਭਾਅ ਜਿਹੜੇ ਹੈ, ਅਨੰਦਪੁਰ ਸਾਹਿਬ ਦੇ ਮਤੇ 'ਚ ਸੀ, ਫਸਲਾਂ ਦੇ ਭਾਅ ਜਿਹੜੇ ਹੈ, ਭਾਵ MSP ਜਿਹੜੀ ਹੈ ਉਹ ਤਿਆਰ ਕੀਤੀ ਜਾਏ, ਲੇਕਿਨ ਉਹ ਵੀ ਮੰਗ ਜਿਹੜੀ ਹੈ ਉਹ ਬਿਲਕੁਲ ਨਹੀਂ ਮੰਗੀ ਗਈ। ਇਹ ਸਾਡੀਆਂ ਖੇਤਰੀ ਮੰਗਾਂ ਸੀ। ਤੇ ਤੀਜੀਆਂ ਸਾਡੀਆਂ ਰਾਜਨੀਤਿਕ ਮੰਗਾਂ ਸੀ। ਰਾਜਨੀਤਿਕ ਮੰਗਾਂ ਦੇ ਵਿੱਚ ਸਾਡੀ ਮੰਗ ਸੀ ਕਿ ਸੂਬੇ ਨੂੰ ਵੱਧ ਅਧਿਕਾਰ, ਇਕੱਲੇ ਪੰਜਾਬ ਨੂੰ ਨਹੀਂ, ਸਾਰੇ ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ। ਅੱਜ ਦੱਖਣ ਦੀਆਂ ਸਟੇਟਾਂ ਇਹ ਆਵਾਜ਼ ਚੁੱਕਣ ਲੱਗ ਪਈਆਂ ਨੇ, ਉਹ ਚੇਤੰਨ ਹੋ ਗਈਆਂ ਨੇ। ਔਰ ਕਈ ਸਟੇਟਾਂ ਨੇ, ਤਾਮਿਲਨਾਡੂ ਨੇ ਤਾਂ ਆਪਣਾ ਝੰਡਾ ਵੀ ਬਣਾ ਲਿਆ, ਲੇਕਿਨ ਉਹਨਾਂ ਨੂੰ ਕਿਸੇ ਨੇ ਫਿਰਕਾ ਪ੍ਰਸਤ ਨਹੀਂ ਕਿਹਾ। ਜਿੱਦੇ ਪੰਜਾਬ ਨੇ ਝੰਡਾ ਬਣਾਇਆ, ਉਹਦੇ ਕਹਿਣਗੇ ਜੀ ਇਹ ਫਿਰਕਾ ਪ੍ਰਸਤ ਹੈ। ਇਹ ਧੱਕਾ ਨਹੀਂ ਹੈ? ਤਾਮਿਲਨਾਡੂ ਨੇ ਆਪਣਾ ਝੰਡਾ ਬਣਾ ਲਿਆ। ਔਰ ਜਿੰਨੀ ਨਫ਼ਰਤ ਦੱਖਣੀ ਸੂਬੇ ਰਾਸ਼ਟਰੀ ਭਾਸ਼ਾ ਹਿੰਦੀ ਤੋਂ ਕਰਦੇ ਆ, ਜਿਹਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਆ, ਹਿੰਦੀ ਤੋਂ ਕਰਦੇ ਆ, ਅਸੀਂ ਤਾਂ ਕਰਦੇ ਨਹੀਂ, ਲੇਕਿਨ ਫਿਰ ਵੀ ਸਾਡੇ ਦੇ ਉੱਤੇ ਫਿਰਕਾ ਪ੍ਰਸਤ ਹੋਣ ਦਾ ਜਿਹੜਾ ਹੈ ਉਹ ਲੇਬਲ ਲਾਇਆ ਗਿਆ। ਸਾਨੂੰ ਜਿਹੜਾ ਹੈ ਫਿਰਕਾ ਪ੍ਰਸਤ ਜਿਹੜਾ ਹੈ ਉਹ ਦੱਸਿਆ ਗਿਆ। ਇਹ ਅਨੰਦਪੁਰ ਸਾਹਿਬ ਦਾ ਮਤਾ ਸੀ ਔਰ ਇਸ ਮਤੇ ਨੂੰ ਲੈ ਕੇ ਹੀ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਦਿੱਲੀ ਦੇ ਲੂੰਬੜਾਂ ਨੇ ਗੁੰਮਰਾਹ ਕੀਤਾ। ਗੁੰਮਰਾਹ ਕਰਕੇ ਉਹਨਾਂ ਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ। ਉਹ ਵਿਚਾਰੇ ਸਾਧੂ ਪੁਰਖ ਸੀ, ਉਹ ਲੂੰਬੜਾਂ ਦੀਆਂ ਗੱਲਾਂ 'ਚ ਆ ਗਏ, ਲੇਕਿਨ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ, ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਔਰ ਅੱਜ ਤੱਕ ਨਹੀਂ ਮੰਨੀਆਂ ਗਈਆਂ। ਇਹ ਸਰਾਸਰ ਸਾਧ ਸੰਗਤ ਜੀ, ਇਹ ਧੱਕਾ ਸੀ ਸਿੱਖਾਂ ਦੇ ਨਾਲ ਜਿਹੜਾ ਉਸ ਵਕਤ ਕੀਤਾ ਗਿਆ। ਔਰ ਹੈਰਾਨੀ ਦੀ ਗੱਲ ਕਿ ਜਦੋਂ ਭਾਰਤ ਸਰਕਾਰ ਨੇ ਇੱਕ ਵਾਰ ਫੈਸਲਾ ਕੀਤਾ ਕਿ ਚਲੋ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਨੂੰ ਦੇ ਦਿੰਨੇ, ਤੇ ਚੌਧਰੀ ਦੇਵੀ ਲਾਲ, ਜਿਨ੍ਹਾਂ ਦਾ ਬੁੱਤ ਡੱਬਵਾਲੀ ਦੇ ਵਿੱਚ ਲੱਗਿਆ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੇ ਨਵਯੁਗ ਮੋਰਚਾ ਜਿਹੜਾ ਸੀ ਉਹ ਖੜਾ ਕੀਤਾ ਹਰਿਆਣੇ ਦੇ ਵਿੱਚ ਤੇ ਚੰਡੀਗੜ੍ਹ ਜਿਹੜਾ ਸੀ ਪੰਜਾਬ ਨੂੰ ਦੇਣ ਦਾ ਸਖਤ ਵਿਰੋਧ ਕੀਤਾ। ਕਿੱਡੀ ਕਮਾਲ ਦੀ ਗੱਲ ਹੈ। ਜਿਨ੍ਹਾਂ ਦਾ ਡੱਬਵਾਲੀ ਦੇ ਵਿੱਚ ਬੁੱਤ ਲੱਗਿਆ, ਉਹਨਾਂ ਨੇ ਨਵਯੁਗ ਮੋਰਚਾ ਬਣਾ ਕੇ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਸਖਤ ਜਿਹੜਾ ਸੀ ਵਿਰੋਧ ਕੀਤਾ ਤੇ ਉਹਨਾਂ ਦੇ ਵਿਰੋਧ ਤੇ ਚੱਲਦਿਆਂ ਭਾਰਤ ਸਰਕਾਰ ਨੇ ਚੰਡੀਗੜ੍ਹ ਪੰਜਾਬ ਨੂੰ ਦੇਣਾ ਜਿਹੜਾ ਸੀ ਉਹ ਕੈਂਸਲ ਕਰ ਦਿੱਤਾ। ਇਹ ਸਾਡੇ ਨਾਲ ਧੱਕਾ ਹੋਇਆ। ਹਰਿਆਣੇ ਦੇ ਵਿੱਚ ਅਭੈ ਚੌਟਾਲਾ ਆ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਕਹਿੰਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਾਂਗੇ। ਬਿਆਨ ਆਇਆ ਸੀ ਨਾ ਉਹਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਵਾਂਗੇ। ਤੇ ਉਸੇ ਦਿਨ ਹੀ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੰਡੀਗੜ੍ਹ ਦਾ ਦਫ਼ਤਰ ਹੈ, ਉੱਥੇ ਉਹ ਬੈਠਦਾ ਤੇ ਅਕਾਲੀ ਆਗੂ ਜਿਹੜੇ ਆ ਉਹ ਬਾਹਾਂ ਖੜੀਆਂ ਕਹਿੰਦੇ ਆ ਕਰਕੇ ਕਹਿੰਦੇ ਅਸੀਂ ਇਹਨਾਂ ਦੀ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਜਿਹੜੀ ਹੈ ਉਹ ਹਰਿਆਣੇ ਦੇ ਇਲੈਕਸ਼ਨਾਂ 'ਚ ਕਰਾਂਗੇ। ਅੱਜ ਉਹ ਕਹਿੰਦੇ ਅਸੀਂ ਪੰਜਾਬ ਦੇ ਖੈਰ ਖਵਾਹ ਹਾਂ। ਇਹ ਧੱਕਾ ਨਹੀਂ ਹੈ? ਇਹ ਵਿਤਕਰਾ ਨਹੀਂ ਹੈ? ਸਾਧ ਸੰਗਤ ਜੀ, 1200, 1200 ਨਹੀਂ, 12,000 ਧਰਮੀ ਫੌਜੀਆਂ ਨੂੰ ਵਾਪਸ ਲੈਣ ਦਾ ਵਾਅਦਾ ਕੀਤਾ ਸੀ, ਲੇਕਿਨ ਲਏ ਕਿੰਨੇ? ਸਿਰਫ 900। ਸਿਰਫ 900 ਜਿਹੜੇ ਸੀ ਧਰਮੀ ਫੌਜੀ ਵਾਪਸ ਲਏ। 12,000 ਧਰਮੀ ਫੌਜੀ ਸੀ ਜਿਹੜੇ ਉਸ ਵਕਤ ਭਾਰਤ ਦੀਆਂ ਜਿਹੜੀਆਂ ਛਾਉਣੀਆਂ ਛੱਡ ਕੇ ਜਿਹੜੇ ਧਰਮ ਲਈ ਲੜਨ ਵਾਸਤੇ ਜਿਹੜਾ ਸੀ ਉਹ ਆ ਗਏ ਸੀ ਆਪਣੀਆਂ ਨੌਕਰੀਆਂ ਦਾਅ ਦੇ ਉੱਤੇ ਲਾ ਕੇ। ਇਹ ਧੱਕਾ ਸੀ ਪੰਜਾਬ ਦੇ ਨਾਲ। ਤੇ ਫਿਰ ਸਾਡੀ ਸਰਕਾਰ ਬਣੀ 1997 ਦੇ ਵਿੱਚ, ਬੜੇ ਜ਼ੁਲਮ ਕੀਤੇ। 1 ਲੱਖ ਤੋਂ ਲੈ ਕੇ 2 ਲੱਖ ਤੱਕ ਸਾਡੇ ਸਿੱਖ ਜਿਹੜੇ ਸੀ ਪੰਜਾਬ ਦੀ ਧਰਤੀ ਦੇ ਉੱਤੇ ਸ਼ਹੀਦ ਕਰ ਦਿੱਤੇ ਗਏ, ਝੂਠੇ ਮੁਕਾਬਲੇ ਬਣਾ ਕੇ ਜਿਹੜਾ ਹੈ ਉਹ ਖਤਮ ਕਰ ਦਿੱਤੇ ਗਏ। ਤੇ ਸਿੱਖਾਂ ਨੇ, ਖਾਸ ਕਰ ਪੰਜਾਬੀਆਂ ਨੇ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ। ਮੈਂ ਪਹਿਲਾਂ ਸ੍ਰੀ ਅਕਾਲ ਵੀ ਕਿਹਾ ਸੀ ਕਿ ਇਹ ਸੋਚ ਕੇ ਸਰਕਾਰ ਬਣਾਈ ਕਿ ਇਹ ਸਰਕਾਰ ਜਿਹੜੀ ਹੈ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ, ਪਰ ਮੱਲਮ ਲੱਗੀ ਨਹੀਂ ਹੈ। ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾ ਰਿਹਾ ਸੀ ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਹੋਮ ਮਿਨਿਸਟਰ ਮਿਲਣ ਆਇਆ ਸੀ। ਕੀ ਗੱਲਬਾਤ ਹੋਈ ਸੀ ਉਹ ਅਗਲੇ ਦਿਨ ਮੈਂ ਮੀਡੀਆ 'ਚ ਵੀ ਦੱਸੀ ਸੀ, ਲੇਕਿਨ ਦਿੱਲੀ ਦੇ ਇੱਕ ਆਗੂ ਨੇ ਬਿਆਨ ਦਿੱਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੀ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਸਾਹਮਣੇ ਨਸ਼ਰ ਕਰਨੀ ਚਾਹੀਦੀ ਹੈ। ਚੱਲ ਇੱਕ ਗੱਲ ਮੈਂ ਹੋਰ ਨਸ਼ਰ ਕਰ ਦਿੰਦਾ। ਹਾਈ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਕੀਤੀਆਂ ਨੇ, ਇਹ ਉਸ ਵਕਤ ਮੈਂ ਹੋਮ ਮਿਨਿਸਟਰ ਨਾਲ ਕੀਤੀਆਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਤੇ ਮੱਲਮ ਨਹੀਂ ਲਾਈ। ਜੇ ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ ਸਾਨੂੰ, ਸਾਡੇ ਹਿਰਦੇ ਵਲੂੰਧਰੇ ਸੀ, ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ, ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮੱਲਮ ਨਹੀਂ ਲਾਈ ਗੀ। ਘੱਟੋ ਘੱਟ ਤੁਹਾਨੂੰ ਮੱਲਮ ਲਾਉਣੀ ਚਾਹੀਦੀ ਸੀ ਸਾਡੇ। ਤੇ ਉਹਦਾ ਜਵਾਬ ਪਤਾ ਕੀ ਸੀ? ਉਹਦਾ ਜਵਾਬ ਸੀ, ਕਹਿੰਦੇ ਮੱਲਮ ਮੰਗੀ ਕਿੱਥੋਂ ਸੀ? ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ। ਇਹ ਜਵਾਬ ਸੀ ਉਹਦਾ। ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ, ਮੱਲਮ ਮੰਗੀ ਕਿੱਥੇ ਸੀ ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ? ਤੇ ਮੰਗਣੀ ਕਿਹਨੇ ਸੀ? ਜਿਨ੍ਹਾਂ ਨੇ ਮਿਨਿਸਟਰੀਆਂ ਮੰਗੀਆਂ।
ਸਾਡੀ ਨੂੰਹ ਨੂੰ ਮਿਨਿਸਟਰ ਬਣਾ ਦਿਓ, ਸਾਡੀ ਧੀ ਨੂੰ ਬਣਾ ਦਿਓ, ਸਾਡੇ ਪੁੱਤ ਨੂੰ ਬਣਾ ਦਿਓ। ਉਹਨਾਂ ਨੇ ਮੱਲ੍ਹਮ ਨਹੀਂ ਮੰਗੀ, ਜਦ ਕਿ ਮੰਗਣੀ ਮੱਲ੍ਹਮ ਚਾਹੀਦੀ ਸੀ, ਕਿਉਂਕਿ ਜ਼ਖਮ ਬਹੁਤ ਡੂੰਘੇ ਸੀ, ਬਹੁਤ ਗਹਿਰੇ ਸੀ, ਭਰ ਨਹੀਂ ਸਕਦੇ। ਪਰ ਫਿਰ ਵੀ ਜੇ ਮੱਲ੍ਹਮ ਮਿਲ ਜਾਂਦੀ ਤੇ ਥੋੜਾ ਬਹੁਤਾ ਸਕੂਨ ਜਿਹੜਾ ਹੈ ਉਹ ਤਾਂ ਮਿਲਦਾ, ਪਰ ਉਹ ਨਹੀਂ ਹੋਇਆ। ਅੱਜ ਕੀ ਹੋ ਰਿਹਾ? ਬੜੀ ਚਲਾਕੀ ਦੇ ਨਾਲ 15 ਸਾਲ ਸਰਕਾਰ ਰਹੀ, 10 ਸਾਲ ਕਾਂਗਰਸ ਦੀ ਸਰਕਾਰ ਰਹੀ, ਔਰ ਸਾਨੂੰ ਨਹਿਰੀ ਪਾਣੀ ਤੋਂ ਮਰਹੂਮ ਕਰਕੇ ਸਾਨੂੰ ਜਿਹੜਾ ਹੈ ਉਹ ਕਨੈਕਸ਼ਨ ਟਿਊਬਵੈੱਲਾਂ ਦੇ ਦੇ ਦਿੱਤੇ, ਤਾਂ ਕਿ ਅਸੀਂ ਜ਼ਮੀਨ ਹੇਠਲਾ ਪਾਣੀ ਜਿਹੜਾ ਹੈ ਉਹ ਅੰਧਾਧੁੰਦ ਵਰਤ ਕੇ ਤੇ ਜ਼ਮੀਨ ਹੇਠਲੇ ਪਾਣੀ ਨੂੰ ਖਤਮ ਕਰ ਦਈਏ। ਔਰ ਐਸਾ ਹੋਇਆ ਵੀ, ਔਰ ਨਹਿਰੀ ਪਾਣੀ ਸਾਡਾ ਬਿਲਕੁਲ ਘਟਾ ਦਿੱਤਾ ਗਿਆ। ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ ਨਹਿਰੀ ਪਾਣੀ ਸਾਡਾ ਜਿਹੜਾ ਕਦੋਂ ਘਟਾ ਦਿੱਤਾ ਗਿਆ। ਅੱਜ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ, ਪੰਜਾਬ ਦਾ ਡੈਮੋਗ੍ਰਾਫ ਬੜੀ ਚਲਾਕੀ ਦੇ ਨਾਲ ਜਿਹੜਾ ਤਬਦੀਲ ਕੀਤਾ ਜਾ ਰਿਹਾ। ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਸੂਬਾ ਸਰਕਾਰ ਨੇ ਲਿਆਂਦੀ ਸੀ ਨਾ, ਜਿਹਨੂੰ ਵਾਪਸ ਲੈ ਲਿਆ, ਦੇ ਨਾਂ ਦੇ ਉੱਤੇ ਕਿਸਾਨਾਂ ਤੋਂ ਖੋਹੀ ਜਾ ਰਹੀ ਸੀ, ਉਹਦੀ ਡਿਮਾਂਡ ਹੀ ਨਹੀਂ ਸੀ। ਤੇ ਡਿਮਾਂਡ ਪੂਰੀ ਕਰਨ ਵਾਸਤੇ ਇਹਨਾਂ ਨੇ ਕੀ ਕਰਨਾ ਸੀ? ਇਹਨਾਂ ਨੇ ਯੂਪੀ, ਬਿਹਾਰ, ਬੰਬੇ, ਕਲਕੱਤੇ ਤੇ ਗੁਜਰਾਤ ਤੋਂ ਲਿਆ ਕੇ ਜਿਹੜਾ ਹੈ ਉਹ ਜ਼ਮੀਨਾਂ ਦੇ ਉੱਤੇ ਜਿਹੜਾ ਬਿਠਾਉਣਾ ਸੀ, ਸਾਡੇ ਡੈਮੋਗ੍ਰਾਫ ਨੂੰ ਹੋਰ ਤਬਦੀਲ ਕਰਨਾ ਸੀ। ਇਹ ਬਹੁਤ ਵੱਡਾ ਜਿਹੜਾ ਸਾਜ਼ਿਸ਼ ਸੀ ਇੱਕ ਕਿਸਮ ਦੀ ਲੈਂਡ ਪੂਲਿੰਗ ਪਾਲਿਸੀ, ਜਿਹੜੀ ਮੌਜੂਦਾ ਸਰਕਾਰ ਨੇ ਜਿਹੜਾ ਹੈ ਉਹ ਲਿਆ। ਅੱਜ ਅਸੀਂ ਚੀਕਦੇ ਹਾਂ, ਕੋਈ ਵੀ ਔਗਣ, ਕੋਈ ਵੀ ਬੁਰਾਈ ਸਰਕਾਰੀ ਸਰਪ੍ਰਸਤੀ ਤੋਂ ਬਿਨਾਂ ਪਨਪ ਨਹੀਂ ਸਕਦੀ ਹੈ। ਇੱਕ ਗੱਲ ਚੇਤੇ ਰੱਖਿਓ, ਜਿਹੜੇ ਡਰੱਗ ਡੀਲਰ ਸੀ ਉਹਨਾਂ ਨੂੰ ਸਰਕਾਰੀ ਸਰਪ੍ਰਸਤੀ ਜਿਹੜੀ ਹੈ ਉਹ ਮਿਲੀ, ਤਾਂ ਹੀ ਇੰਨਾ ਪੈਸਾ ਜਿਹੜਾ ਹੈ ਇਹਨਾਂ ਲੀਡਰਾਂ ਦੇ ਕੋਲ, ਇਹਨਾਂ ਲੀਡਰਾਂ ਦੇ ਘਰਾਂ ਦੇ ਵਿੱਚ ਆਇਆ। ਇਹ ਸਾਰਾ ਡਰੱਗ ਦਾ ਪੈਸਾ ਸੀ। ਤੇ ਨੁਕਸਾਨ ਕਿਹਦਾ ਹੋਇਆ? ਨੁਕਸਾਨ ਹੋਇਆ ਸਾਡੇ ਮੁੰਡਿਆਂ ਦਾ, ਸਾਡੇ ਬੱਚਿਆਂ ਦਾ, ਜਿਹੜੇ ਨਸ਼ੇ ਦੀ ਡੋਜ਼ ਲੈ ਕੇ ਜਾਂ ਗੰਦਾ ਨਸ਼ਾ ਕਰਕੇ ਜਾਂ ਨਸ਼ਾ ਕਰਕੇ ਮਾਰੇ ਗਏ। ਨੁਕਸਾਨ ਸਾਨੂੰ ਹੋਇਆ, ਲੇਕਿਨ ਡਰੱਗ ਡੀਲਰਾਂ ਨੇ ਖੂਬ ਪੈਸੇ ਕਮਾਏ ਸਰਕਾਰੀ ਲੋਕਾਂ ਦੀ ਸਰਪ੍ਰਸਤੀ ਦੇ ਵਿੱਚ। ਤੇ ਇਸ ਸਰਕਾਰੀ ਸਰਪ੍ਰਸਤੀ ਦੇਣ ਵਾਲਿਆਂ ਦੇ ਵਿੱਚ ਉਹ ਲੀਡਰ ਵੀ ਸੀ ਜਿਹੜੇ ਆਪਣੇ ਆਪ ਨੂੰ ਵੱਡੇ ਅਕਾਲੀ ਕਹਾਉਂਦੇ ਸੀ। ਸਾਧ ਸੰਗਤ ਜੀ, ਬੰਦੀ ਸਿੰਘਾਂ ਦਾ ਮਸਲਾ, ਅੱਜ ਗਾਣੇ ਗਾ ਗਾ ਕੇ ਸਟੇਜਾਂ ਤੇ ਕਿਹਾ ਜਾਂਦਾ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਤੇ ਜਦੋਂ ਸਰਕਾਰ ਸੀ, ਕਦੇ ਭਾਰਤ ਸਰਕਾਰ ਨਾਲ ਟੇਬਲ ਟਾਕ ਕੀਤੀ? ਉਦੋਂ ਟੇਬਲ ਟਾਕ ਕੀਤੀ ਭਾਰਤ ਸਰਕਾਰ ਦੇ ਨਾਲ ਕਿ ਬਈ ਸਾਡੀ ਇਹ ਮੁੰਡੇ ਆ, ਇੰਨੇ ਸਾਲਾਂ ਤੋਂ ਸਾਡੇ ਜੇਲ੍ਹਾਂ 'ਚ ਬੰਦ ਹੈ, ਤੁਸੀਂ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ? ਕੋਈ ਟੇਬਲ ਟਾਕ ਨਹੀਂ ਹੋਈ। ਜੇ ਟੇਬਲ ਟਾਕ ਹੋਈ ਹੁੰਦੀ ਭਾਰਤ ਸਰਕਾਰ ਦੇ ਨਾਲ ਤੇ ਅੱਜ ਸਾਡੇ ਬੰਦੀ ਸਿੰਘ ਰਿਹਾ ਹੋਣੇ ਸੀ। ਜਦੋਂ ਸੱਤਾ ਨਹੀਂ ਰਹੀ ਤੇ ਅਸੀਂ ਬੰਦੀ ਸਿੰਘਾਂ ਦੀ ਜਿਹੜੀ ਹੈ ਉਹ ਦੁਹਾਈ ਦੇਣੀ ਸ਼ੁਰੂ ਕਰ ਦਿੱਤੀ।
ਮੌੜ ਬੰਬ ਧਮਾਕਾ ਹੋਇਆ, ਮੌੜ ਬੰਬ ਧਮਾਕੇ ਦੀਆਂ ਤਾਰਾਂ ਜਿਹੜੀਆਂ ਸੀ ਉਹ ਜੁੜੀਆਂ ਇੱਕ ਵੱਡੇ ਡੇਰੇ ਨਾਲ, ਲੇਕਿਨ ਅੱਜ ਤੱਕ ਕੁਝ ਪਤਾ ਨਹੀਂ ਲੱਗਿਆ ਕਿ ਹੋਇਆ ਕੀ ਹੈ, ਕੀ ਨਹੀਂ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪਾਂ ਦੀ ਬੇਅਦਬੀ ਹੋਈ। ਕਾਂਗਰਸ ਦੀ ਸਰਕਾਰ 5 ਸਾਲ ਰਹਿ ਗਈ ਆ, ਝਾੜੂ ਦੀ ਸਰਕਾਰ ਵੀ ਜਿਹੜੀ ਹੈ ਚੱਲ ਰਹੀ ਹੈ, 1.5 ਸਾਲ ਬਾਕੀ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਵੀ ਜਿਹੜੇ ਹੈ ਅੱਜ ਤੱਕ ਪੰਥ ਦੇ ਸਾਹਮਣੇ ਨਹੀਂ ਆ ਸਕੇ। ਸਾਧ ਸੰਗਤ ਜੀ, ਬਹਿਬਲ ਕਲਾਂ ਗੋਲੀ ਕਾਂਡ ਕੌਣ ਦੋਸ਼ੀ ਹੈ? ਘੱਟੋ ਘੱਟ ਸਾਨੂੰ ਇਹ ਤਾਂ ਦੱਸ ਦਿਓ ਕਿ ਦੋਸ਼ੀ ਕੌਣ ਹੈ, ਕੌਣ ਸੀ ਗੋਲੀ ਚਲਾਉਣ ਵਾਲੇ, ਕੌਣ ਸੀ ਗੋਲੀ ਚਲਾਉਣ ਦਾ ਹੁਕਮ ਦੇਣ ਵਾਲੇ, ਲੇਕਿਨ ਇਹ ਵੀ ਸਾਡੇ ਸਾਹਮਣੇ ਜਿਹੜਾ ਹੈ ਅਜੇ ਤੱਕ ਬਿਲਕੁਲ ਵੀ ਨਹੀਂ ਆ ਸਕਿਆ। ਸੋ ਅੱਜ ਜ਼ਰੂਰਤ ਹੈ ਪੰਜਾਬ ਨੂੰ ਇਕੱਠਾ ਹੋਣ ਦੀ। ਪੰਜਾਬ ਦੇ ਵਿੱਚ ਕਿਸਾਨ ਹੈ, ਪੰਜਾਬ ਦੇ ਵਿੱਚ ਕਾਰੋਬਾਰੀ ਨੇ, ਪੰਜਾਬ ਦੇ ਵਿੱਚ ਮਜ਼ਦੂਰ ਹੈ। ਜਿਹੜਾ ਮਿਹਨਤ ਕਰੇਗਾ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਕਾਰੋਬਾਰੀ ਹੈ ਤੇ ਚਾਹੇ ਉਹ ਮੁਲਾਜ਼ਮ ਹੈ ਸਾਬਕਾ ਹੋ ਕੇ, ਜਿਹੜਾ ਪਾਰਟੀ ਲਈ ਇੱਕ ਜੀ ਜਾਨ ਲਾਏਗਾ, ਜਿਹੜਾ ਪੰਜਾਬ ਦੇ ਘਰ ਘਰ ਤੱਕ ਜਿਹੜਾ ਹੈ ਉਹ ਲੋਕਾਂ ਨਾਲ ਪਹੁੰਚ ਕਰੇਗਾ ਆਪਣੇ ਹਲਕੇ ਦੇ ਅੰਦਰ, ਟਿਕਟ ਦਾ ਹੱਕਦਾਰ ਜਿਹੜਾ ਹੈ ਉਹ ਉਹੀ ਹੋਏਗਾ। ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਮੈਂ ਨਾ ਰਿਹਾ ਤੇ ਗੱਲ ਵੱਖਰੀ ਹੈ। ਇੱਕ ਧੱਕਾ ਪੰਜਾਬ ਨਾਲ ਹੋਰ ਹੋ ਰਿਹਾ।
ਬਹੁਤ ਵੱਡੀ ਤਾਦਾਦ ਵਿੱਚ ਪੰਜਾਬ ਦੇ ਲੋਕ, ਖਾਸ ਕਰ ਸਿੱਖ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਬੈਠੇ ਆ, ਲੇਕਿਨ ਪੰਜਾਬ ਤੋਂ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਥੋੜੀਆਂ ਇੰਟਰਨੈਸ਼ਨਲ ਚਲਾਈਆਂ ਜਾਂਦੀਆਂ ਨੇ। ਦਿੱਲੀ ਜਾਣਾ ਪੈਂਦਾ ਬਹੁਤ ਵੱਡੀ ਖੇਚਲ ਝੱਲ ਕੇ। ਔਰ ਇਹ ਵੀ ਪੰਜਾਬ ਦੇ ਨਾਲ ਇੱਕ ਵਿਤਕਰਾ ਹੈ ਵੀ ਜੇ ਪੰਜਾਬ ਤੋਂ ਫਲਾਈਟਾਂ ਚਲਾਤੀਆਂ, ਚਾਹੇ ਚੰਡੀਗੜ੍ਹ ਤੋਂ ਚਲਾਉਣ, ਚਾਹੇ ਅੰਮ੍ਰਿਤਸਰ ਸਾਹਿਬ ਤੋਂ, ਜੇ ਪੰਜਾਬ ਤੋਂ ਜਿਹੜੀਆਂ ਫਲਾਈਟਾਂ ਜਿਹੜੀਆਂ ਇੰਟਰਨੈਸ਼ਨਲ ਚਲਾਤੀਆਂ, ਕਿਤੇ ਸਾਡਾ ਦਿੱਲੀ ਵਾਲਾ ਏਅਰਪੋਰਟ ਜਿਹੜਾ ਹੈ ਉਹ ਬੰਦ ਨਾ ਹੋ ਜੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ 50% ਕਹਿ ਦਈਏ ਨਾ, ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਲੋਕ ਜਿਹੜੇ ਆ ਉਹ ਬਾਹਰ ਮੂਵ ਕਰਦੇ ਆ। ਤੇ ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਨਾ ਜਿਹੜੀ ਮੈਂ ਕਰਨੀ ਚਾਹੁੰਦਾ। ਸਾਧ ਸੰਗਤ ਜੀ, ਮੈਂ ਖਾਸ ਤੌਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਵਿਦੇਸ਼ੀ ਸਾਡੇ ਭਰਾ ਹੈ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਕਿਉਂਕਿ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਸੀ ਨਾ, ਤੇ ਸਾਨੂੰ ਉਹ ਕਹਿੰਦੇ ਹੁੰਦੇ ਸੀ ਇਹ ਆ ਗਏ ਬਾਦਲਾਂ ਦੇ ਚਮਚੇ, ਇਹ ਆ ਗਏ ਬਾਦਲਾਂ ਦੇ ਦੱਲੇ, ਇਹ ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ। ਹੁਣ ਹੋ ਗਿਆ ਬਹੁਤ ਕੁਛ। ਮੈਂ ਇੱਕੋ ਗੱਲ, ਇੱਕੋ ਹੀ ਮੇਰਾ ਜਿਹੜਾ ਮਕਸਦ ਹੈ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਤੇ ਕੁਝ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਭਗੌੜੇ ਹੋ ਗਏ। ਮੈਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਔਰ ਪੰਜਾਬ ਦੇ ਸਿੱਖਾਂ ਨੂੰ, ਭਾਰਤ ਭਰ 'ਚ ਬੈਠੇ ਸਿੱਖਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਿਆਂ ਤੋਂ ਭਗੌੜੇ ਹੋਏ ਲੋਕਾਂ ਦੀ ਸਿਆਸਤ ਚੱਲ ਗਈ ਤਾਂ ਭਵਿੱਖ ਦੇ ਵਿੱਚ ਕੋਈ ਜਥੇਦਾਰ ਕਿਸੇ ਲੀਡਰ ਵੱਲ ਉਂਗਲ ਉਠਾ ਕੇ ਦੇਖਣ ਦੀ ਹਿੰਮਤ ਨਹੀਂ ਕਰੂਗਾ। ਇਹ ਗੱਲ ਚੇਤੇ ਰੱਖਿਓ ਜੀ। ਕੋਈ ਵੀ ਜਥੇਦਾਰ ਕਿਸੇ ਪੋਲੀਟੀਕਲ ਬੰਦੇ ਵੱਲ ਉਂਗਲ ਉਠਾ ਕੇ ਨਹੀਂ ਤੱਕ ਸਕੂਗਾ, ਝਾਕ ਸਕੂਗਾ, ਜੇ ਭਗੌੜੇ ਹੋਏ ਲੋਕਾਂ ਦੀ ਸਿਆਸਤ ਜਿਹੜੀ ਆ ਉਹ ਕਾਮਯਾਬ ਹੋ ਗਈ। ਇਹ ਕਾਮਯਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਆ। ਇਹਨਾਂ ਦੀ ਸਿਆਸਤ ਜਿਹੜੀ ਆ ਹੁਣ ਚੱਲਣੀ ਨਹੀਂ ਚਾਹੀਦੀ ਹੈ। ਤੇ ਜੇ ਚੱਲ ਗਈ ਤਾਂ ਫਿਰ ਭੁੱਲ ਜਾਓ ਕਿ ਕੋਈ ਅਕਾਲੀ ਫੂਲਾ ਸਿੰਘ ਜੀ ਸਾਡੇ ਜਥੇਦਾਰ ਹੋਏ ਨੇ, ਉਹਨਾਂ ਦੇ ਨਹੁੰ ਵਰਗਾ ਵੀ ਕੋਈ ਪੈਦਾ ਹੋ ਜਾਊਗਾ, ਕਿਸੇ ਨੇ ਨਹੀਂ ਪੈਦਾ ਹੋਣਾ ਫਿਰ।
ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ।
ਔਰ ਇਹੋ ਹੀ ਸੋਚ ਲੈ ਕੇ ਅਸੀਂ ਜਿਹੜਾ ਹੈ ਇਸ ਪਾਰਟੀ ਦੇ ਵਿੱਚ ਆਉਣ ਦਾ ਜਿਹੜਾ ਯਤਨ ਕੀਤਾ, ਵਰਨਾ ਕੋਈ ਜ਼ਰੂਰਤ ਵੀ ਨਹੀਂ ਸੀ। ਮੈਂ ਅਪੀਲ ਕਰਦਾ, ਮੈਂ ਧੰਨਵਾਦ ਵੀ ਕਰਦਾ ਸਾਰੇ ਲੀਡਰ ਜਿਹੜੇ ਬੈਠੇ ਨੇ ਉਹਨਾਂ ਦਾ ਵੀ ਔਰ ਤੁਹਾਡੇ ਸਾਰਿਆਂ ਦਾ ਵੀ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਜੇ ਆਪਾਂ ਕਾਮਯਾਬ ਹੋਣਾ ਹੈ। ਆਖਰੀ ਬੇਨਤੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਡਾਲ ਦੇ ਵਿੱਚ ਸੁਭਾਇਮਾਨ ਹੈ, ਇਹ ਆਦਰ ਸਹਿਤ ਇੱਥੋਂ ਵਿਦਾ ਨਹੀਂ ਹੁੰਦੇ, ਓਨਾ ਚਿਰ ਆਪਾਂ ਨੇ ਬੈਠਣਾ, ਖਾਸ ਤੌਰ ਤੇ ਲੀਡਰਸ਼ਿਪ ਨੇ ਬੈਠਣਾ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।